ਇਹ ਪਾਵਨ ਬਾਣੀ ਜਿਸ ਨੂੰ ਆਪਾਂ ਦੱਖਣੀ ਓੰਕਾਰ ਆਖਦੇ ਹਾਂ, ਸੋ ਉਸ ਪਾਵਨ ਬਾਣੀ ਵਿੱਚ ਸਾਰਾ ਸਤਿਗੁਰੂ ਜੀ ਨੇ ਜ਼ਿਕਰ ਕੀਤਾ ਹੈ। ਓੰਕਾਰ ਸੈਲ ਜੁਗ ਪਏ, ਓੰਕਾਰ ਵੇਦ ਨਿਰਮਏ। ਇਸ ਪ੍ਰਕਾਰ ਕਹਿੰਦੇ ਓੰਕਾਰ ਦੀ ਧੁਨ ਤੋਂ, ਬੋਲ ਤੋਂ ਇਹ ਸਾਰੀ ਕਹਿੰਦੇ ਧਰਤੀ ਔਰ ਸਾਰੇ ਇਸ ਦੇ ਜਿਹੜੇ ਤੱਤ ਹਨ, ਸੋ ਇਹ ਬਣਾਏ ਹੋਏ ਉਸ ਪਰਮੇਸ਼ਰ ਵਾਹਿਗੁਰੂ ਜੀ ਦੇ ਹਨ। ਉਸੇ ਪਰਮੇਸ਼ਰ ਨੇ ਇਹ ਮਾਇਆ ਰਚ ਕਰਕੇ ਇਸ ਨੂੰ ਵੱਖੋ ਵੱਖਰੇ ਰੂਪਾਂ ਦੇ ਵਿੱਚ ਵੰਡਿਆ ਹੋਇਆ ਹੈ। ਪੌਣ ਪਾਣੀ।
ਪੌਣ ਪਾਣੀ ਬੈਸੰਤਰੋ, ਧਰਤ ਅਗਾਸ ਨਿਵਾਸ ਵਿਥਾਰਾ।
ਫਿਰ ਇਸੇ ਤਰ੍ਹਾਂ ਕਹਿੰਦੇ ਫਿਰ ਪੌਣ ਜਿਹੜੀ ਹਵਾ ਔਰ ਪਾਣੀ, ਜਲ ਆਦਿਕ, ਬੈਸੰਤਰੋ ਅੱਗ, ਧਰਤ ਧਰਤੀ, ਆਕਾਸ਼, ਇਹਨਾਂ ਸਾਰਿਆਂ ਦੇ ਵਿੱਚ ਆਪ ਦਾ ਹੀ ਕਹਿੰਦੇ ਉਸ ਪਰਮੇਸ਼ਰ ਨੇ ਨਿਵਾਸ ਰੱਖਿਆ ਹੋਇਆ ਹੈ। ਸਾਰੀਆਂ ਇਹ ਜੋ ਤੱਤ ਹਨ ਜਾਂ ਧਰਤੀ ਆਕਾਸ਼ ਹੈ, ਇਹ ਸਾਰੇ ਕਹਿੰਦੇ ਉਸੇ ਪਰਮੇਸ਼ਰ ਵਾਹਿਗੁਰੂ ਜੀ ਦੀ ਸੋ ਆਗਿਆ ਵਿੱਚ ਹਨ, ਉਸ ਦੇ ਆਸਰੇ ਵਿੱਚ ਹਨ। ਇਸ ਤਰ੍ਹਾਂ ਕਹਿੰਦੇ ਇਹ ਵਿਸਥਾਰ ਸਾਰਾ ਜਿਹੜਾ ਦਿਸ ਰਿਹਾ ਕੁਦਰਤ ਦਾ, ਉਹ ਪਰਮੇਸ਼ਰ ਵਾਹਿਗੁਰੂ ਜੀ ਨੇ ਕੀਤਾ ਹੈ।
ਜਲ ਥਲ ਤਰਵਰ ਪਰਬਤਾਂ, ਜੀ ਜੰਤ ਆਗਣਤ ਅਪਾਰਾ।
ਔਰ ਇਸੇ ਤਰ੍ਹਾਂ ਫਿਰ ਕਹਿੰਦੇ ਜਲ ਥਲ ਜਿਹੜੇ ਹੋਰ ਪਰਬਤ ਅਨੇਕਾਂ ਕਹਿੰਦੇ ਜਿਹੜੇ ਦਿਖ ਰਹੇ ਦਰਖਤ ਹਨ, ਜਿਨ੍ਹਾਂ ਦੀ ਕੋਈ ਗਿਣਤੀ ਨਹੀਂ ਹੈ। ਔਰ ਇਸੇ ਤਰ੍ਹਾਂ ਧਰਤੀ ਉੱਪਰ ਆਕਾਸ਼ ਵਿੱਚ ਜਾਂ ਪਤਾਲ ਵਿੱਚ, ਪਾਣੀ ਦੇ ਵਿੱਚ ਜਿਹੜੇ ਜੀਵ ਪਰਮੇਸ਼ਰ ਵਾਹਿਗੁਰੂ ਜੀ ਨੇ ਪੈਦਾ ਕੀਤੇ, ਤਿਨਾਂ ਦੀ ਵੀ ਕਹਿੰਦੇ ਕੋਈ ਗਿਣਤੀ ਨਹੀਂ ਕੀਤੀ ਜਾ ਸਕਦੀ।
ਇੱਕ ਵਾਰ ਭੰਡ ਅਖੰਡ ਹੈ, ਲੱਖ ਵਾਰ ਭੰਡ ਪਲਕ ਪਲਕਾਰਾ।
ਪਰ ਕਹਿੰਦੇ ਏਡੇ ਵੱਡੇ ਇਸ ਪਸਾਰੇ ਵਿੱਚ ਇੱਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੀ ਜੋ ਖੰਡਨ ਤੋਂ ਰਹਿਤ ਹੈ, ਅਖੰਡ ਹੈ, ਸਾਰਿਆਂ ਥਾਵਾਂ ਦੇ ਵਿੱਚ ਪਰਿਪੂਰਨ ਹੈ। ਔਰ ਕਹਿੰਦੇ ਉਹ ਇੱਕ ਪਲਕ ਅੱਖ ਝਮਕਣ ਦੇ ਸਮੇਂ ਵਿੱਚ ਕਰੋੜਾਂ ਬ੍ਰਹਮੰਡਾਂ ਨੂੰ ਸਾਜਣ ਵਾਲਾ ਸਮਰੱਥ ਵਾਹਿਗੁਰੂ ਹੈ।
ਕੁਦਰਤ ਕੀਮ ਨਾ ਜਾਣੀਐ, ਕੇਵਡ ਕਾਦਰ ਸਿਰਜਣਹਾਰਾ।
ਫਿਰ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਜਿਹੜਾ ਕਾਦਰ ਪਰਮੇਸ਼ਰ ਹੈ, ਕੁਦਰਤ ਨੂੰ ਬਣਾਉਣ ਵਾਲਾ, ਉਸ ਦੀ ਕਹਿੰਦੇ ਸ਼ਕਤੀ ਨੂੰ, ਉਸ ਦੀ ਸਮਰੱਥਾ ਨੂੰ ਕਿਵੇਂ ਕੋਈ ਜਾਣ ਸਕਦਾ ਹੈ?
ਜਾਣਿਆ ਨਹੀਂ ਜਾ ਸਕਦਾ। ਕੇਵਲ ਉਸ ਪਰਮੇਸ਼ਰ ਵਾਹਿਗੁਰੂ ਜੀ ਦੀ ਇਸ ਬਣਾਈ ਹੋਈ ਕੁਦਰਤ ਨੂੰ ਦੇਖ ਕਰਕੇ, ਉਸ ਪਰਮੇਸ਼ਰ ਨੂੰ ਵਿੱਚ ਮਹਿਸੂਸ ਕਰਕੇ ਕਹਿੰਦੇ ਉਸ ਨੂੰ ਚੇਤੇ ਕੀਤਾ ਜਾ ਸਕਦਾ ਹੈ। ਜੇ ਕੋਈ ਉਸ ਕੁਦਰਤ ਦੇ ਕਾਦਰ ਪਰਮੇਸ਼ਰ ਦੀ ਕੀਮਤ ਪਾਉਣ ਦਾ ਯਤਨ ਕਰੇ ਤੇ ਜਿਹੜਾ ਸਿਰਜਣਹਾਰ ਪਰਮੇਸ਼ਰ ਬੇਅੰਤ ਹੈ, ਉਸ ਦਾ ਕਹਿੰਦੇ ਅੰਤ ਪਾਉਣਾ ਔਖਾ ਕਠਿਨ ਹੈ।
ਅੰਤ ਬੇਅੰਤ ਨਾ ਪਾਰਾ ਵਾਰਾ।
ਔਰ ਕਹਿੰਦੇ ਉਹ ਬੇਅੰਤੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ, ਜਿਸ ਦਾ ਕਹਿੰਦੇ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਇਸੇ ਤਰ੍ਹਾਂ ਹੀ ਉਸ ਦੀ ਬਣਾਈ ਹੋਈ ਕੁਦਰਤ ਵੀ ਬੇਅੰਤ ਹੈ।
ਕੇਵਡ ਵੱਡਾ ਆਖੀਐ, ਵੱਡੇ ਦੀ ਵੱਡੀ ਵਡਿਆਈ।
ਇਸੇ ਸੋ ਅੱਗੇ ਭਾਈ ਗੁਰਦਾਸ ਸਾਹਿਬ ਜੀ ਦੂਸਰੀ ਪੌੜੀ ਵਿੱਚ ਫਰਮਾਉਂਦੇ ਹਨ ਕਿ ਕਿਵੇਂ ਉਸ ਪਰਮੇਸ਼ਰ ਵਾਹਿਗੁਰੂ ਜੀ ਨੂੰ ਵੱਡਾ ਆਖੀਏ। ਵੱਡਾ ਤਾਂ ਹੈ ਪਰਮੇਸ਼ਰ। ਵੇਖੋ ਉਸ ਨੇ ਕਹਿੰਦੇ ਬਿਆਲੀ ਲੱਖ ਜੂਨ ਜਿਹੜੀ ਪਾਣੀ ਦੇ ਵਿੱਚ ਪੈਦਾ ਕਰ ਦਿੱਤੀ। ਧਰਤੀ ਦੇ ਉੱਪਰ ਮਨੁੱਖ ਹਨ, ਹੋਰ ਪਸ਼ੂ ਆਦਿਕ ਹਨ, ਜੰਗਲਾਂ ਦੇ ਵਿੱਚ ਜਾਨਵਰ ਹਨ, ਜਿਨ੍ਹਾਂ ਨੂੰ ਖਾਣ ਵਾਸਤੇ ਕਿਸੇ ਨਾ ਕਿਸੇ ਤਰੀਕੇ ਕੋਈ ਨਾ ਕੋਈ ਚੀਜ਼ ਪ੍ਰਾਪਤ ਹੁੰਦੀ, ਉਸ ਕੁਦਰਤ ਦਾ ਨਿਯਮ ਹੈ। ਪਰ ਪਾਣੀ ਦੇ ਵਿੱਚ ਪਰਮੇਸ਼ਰ ਵਾਹਿਗੁਰੂ ਜੀ ਨੇ ਜੀਆਂ ਨੂੰ ਪੈਦਾ ਕੀਤਾ ਹੈ ਤੇ ਉੱਥੇ ਕੋਈ ਕਹਿੰਦੇ ਜੋ ਆਸਰਾ ਨਹੀਂ ਹੈ ਜੀਵ ਨੂੰ, ਪਰ ਫਿਰ ਵੀ ਉਹ ਪਰਮੇਸ਼ਰ ਆਪਣੀ ਕੁਦਰਤ ਨੂੰ ਰਚ ਕਰਕੇ ਉੱਥੇ ਸੰਭਾਲ ਰਿਹਾ ਹੈ। ਇਸ ਕਰਕੇ ਕਹਿੰਦੇ ਕਿੱਡੀ ਕੁ ਵੱਡੀ ਉਸ ਦੀ ਵਡਿਆਈ ਆਖੀਏ। ਜਿਵੇਂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਸਭ ਤੋਂ ਵੱਡਾ ਹੈ, ਉਸ ਦੀਆਂ ਵਡਿਆਈਆਂ ਵੀ ਬੇਅੰਤ ਹਨ।
ਵੱਡੀ ਹੂ ਵੱਡਾ ਆਖੀਐ, ਸੁਣ ਸੁਣ ਆਖਣ ਆਖ ਸੁਣਾਈ।
ਇਸ ਤਰ੍ਹਾਂ ਕਹਿੰਦੇ ਪਰਮੇਸ਼ਰ ਵਾਹਿਗੁਰੂ ਜੀ ਦੀ ਵਡਿਆਈ ਜਿੰਨੀ ਕਿਸੇ ਨੇ ਕਿਤੇ ਸੁਣੀ ਹੈ, ਸਰਵਣ ਕੀਤੀ, ਜਾਂ ਪਰਮੇਸ਼ਰ ਵਾਹਿਗੁਰੂ ਜੀ ਨੇ ਕਿਸੇ ਨੂੰ ਜਾਣਿਆ, ਸੋ ਉਹ ਓਨਾ ਹੀ ਕਹਿੰਦੇ ਪਰਮੇਸ਼ਰ ਵਾਹਿਗੁਰੂ ਜੀ ਬਾਰੇ ਕਹਿ ਸਕਿਆ। ਆਖ ਆਖ ਕਰਕੇ ਜੋ ਸੁਣਿਆ ਉਹ ਸੁਣਾ ਰਹੇ ਹਨ ਕਿ ਪਰਮੇਸ਼ਰ ਵਾਹਿਗੁਰੂ ਇੰਨਾ ਵੱਡਾ ਹੈ। ਪਰ ਅੱਗੇ ਪਰਮੇਸ਼ਰ ਵਾਹਿਗੁਰੂ ਜੀ ਦੀ ਕਿੱਡੀ ਸਮਰੱਥਾ ਨੂੰ ਭਾਈ ਗੁਰਦਾਸ ਸਾਹਿਬ ਜੀ ਦੱਸ ਰਹੇ ਹਨ।
ਰੋਮ ਰੋਮ ਵਿੱਚ ਰਖਿਓਨ, ਕਰ ਵਰ ਭੰਡ ਕਰੋੜ ਸਮਾਈ।
ਔਰ ਉਸ ਪਰਮੇਸ਼ਰ ਵਾਹਿਗੁਰੂ ਜੀ ਨੇ ਕਹਿੰਦੇ ਕੇਵਲ ਇਹੋ ਇੱਕ ਧਰਤੀ ਨਹੀਂ ਹੈ, ਬ੍ਰਹਮੰਡ ਨਹੀਂ ਹੈ, ਕਹਿੰਦੇ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਰੋਮ ਰੋਮ ਵਿੱਚ ਕਰੋੜਾਂ ਬ੍ਰਹਮੰਡ ਕਹਿੰਦੇ ਸਮਾਏ ਹੋਏ ਹਨ। ਐਡੀ ਵੱਡੀ ਸਮਰੱਥਾ ਦਾ ਉਹ ਪਰਮੇਸ਼ਰ ਅਕਾਲ ਪੁਰਖ ਸੋ ਮਾਲਕ ਹੈ। ਕਰੋੜਾਂ ਬ੍ਰਹਮੰਡਾਂ ਦਾ ਜੋ ਉਹ ਪਰਮੇਸ਼ਰ ਇਕੱਲਾ ਮਾਲਕ ਹੈ।
ਇਕ ਕਵਾਓ ਪਸਾਓ ਜਿਸ ਤੋਲ ਤੋਲ ਨਾ ਤੁਲ ਤੁਲਾਈ।
ਔਰ ਇੱਕੋ ਹੀ ਫਿਰ ਕਹਿੰਦੇ ਨਾ ਉਸ ਨੂੰ ਕੋਈ ਯਤਨ ਕਰਨ ਦੀ ਜ਼ਰੂਰਤ ਪਈ, ਨਾ ਕੋਈ ਉਸ ਦੀ ਬਹੁਤ ਹੀ ਸ਼ਕਤੀ ਲੱਗੀ। ਇੱਕੋ ਵਾਰ ਕਹਿੰਦੇ ਫੁਰਨਾ ਕਰਨ ਤੇ ਹੀ ਉਹ ਪਰਮੇਸ਼ਰ ਵਾਹਿਗੁਰੂ ਜੀ ਨੇ ਐਡਾ ਵੱਡਾ ਜਿਹੜਾ ਪਸਾਰਾ ਹੈ ਸੋ ਉਹ ਪਸਰ ਦਿੱਤਾ ਚਾਰੇ ਪਾਸੇ।
ਔਰ ਕਹਿੰਦੇ ਇਸੇ ਤਰ੍ਹਾਂ ਪਰਮੇਸ਼ਰ ਵਾਹਿਗੁਰੂ ਜੀ ਦਾ ਜਿਹੜਾ ਹੁਕਮ ਹੈ ਉਹ ਕਹਿੰਦੇ ਤੋਲਿਆ ਨਹੀਂ ਜਾ ਸਕਦਾ। ਭਾਵ ਉਸ ਦੀ ਜਿਹੜੀ ਬਣਾਈ ਹੋਈ ਕੁਦਰਤ ਹੈ ਉਸ ਨੂੰ ਕਿਵੇਂ ਕਹਿੰਦੇ ਕੋਈ ਤੋਲ ਸਕਦਾ। ਕਿੰਨੇ ਪਰਮੇਸ਼ਰ ਵਾਹਿਗੁਰੂ ਜੀ ਨੇ ਇਸ ਸੰਸਾਰ ਵਿੱਚ ਕੁਦਰਤ ਰਚ ਕਰਕੇ ਕਿੰਨੇ ਜੀ ਹਨ, ਕਿੰਨੇ ਫਿਰ ਦਰਖਤ ਹਨ, ਫਲਾਂ ਦੀਆਂ ਕਿੰਨੀਆਂ ਗਿਣਤੀਆਂ ਔਰ ਫੁੱਲਾਂ ਦੀ ਕਿੰਨੀ ਕੁਦਰਤ ਹੈ, ਹੋਰ ਕਿੰਨਾ ਪਸਾਰਾ। ਇਹ ਕਹਿੰਦੇ ਸਾਰਾ ਕੁਝ ਜੇ ਕੋਈ ਤੋਲਣਾ ਚਾਹੇ ਤੇ ਤੋਲਿਆ ਨਹੀਂ ਜਾ ਸਕਦਾ। ਪਰਮੇਸ਼ਰ ਵਾਹਿਗੁਰੂ ਜੀ ਨੂੰ ਕੋਈ ਸ਼ਾਸਤਰ ਜੋ ਸ਼ਾਸਤਰ ਪੜ੍ਹ ਕਰਕੇ ਪ੍ਰਮਾਣ ਦੇ ਕਰਕੇ ਸੋ ਤੋਲਣਾ ਚਾਹੇ ਤੇ ਨਹੀਂ ਕਹਿੰਦੇ ਬੁੱਧੀ ਦੀ ਤਰਾਜੂ ਵਿੱਚ ਪਰਮੇਸ਼ਰ ਦੀ ਵਡਿਆਈ ਨਹੀਂ ਤੋਲੀ ਜਾ ਸਕਦੀ।
ਵੇਦ ਕਤੇ ਬਹੁ ਬਾਹਰਾ, ਕਥ ਕਹਾਣੀ ਕਥੀ ਨਾ ਜਾਈ।
ਕਿਉਂਕਿ ਉਹ ਪਰਮੇਸ਼ਰ ਵਾਹਿਗੁਰੂ ਤਾਂ ਵੇਦਾਂ ਔਰ ਕਿਤਾਬਾਂ ਦੇ ਗਿਆਨ ਤੋਂ ਬਾਹਰ ਹੈ। ਉਹ ਤਾਂ ਕੇਵਲ ਪਰਮੇਸ਼ਰ ਵਾਹਿਗੁਰੂ ਜੀ ਨੂੰ ਜਾਣਨ ਵਾਸਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਧੁਰ ਕੀ ਬਾਣੀ ਦੁਆਰਾ ਕਹਿੰਦੇ ਉਸ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਲ ਮਿਲਿਆ ਜਾ ਸਕਦਾ ਹੈ। ਵੇਦਾਂ ਔਰ ਕਿਤਾਬਾਂ ਦੇ ਜੇ ਗਿਆਨ ਕਰਕੇ ਸੋ ਪਰਮੇਸ਼ਰ ਦੀ ਪ੍ਰਾਪਤੀ ਜਿਹੜੀ ਹੈ ਉਹ ਕਠਿਨ ਹੈ। ਇਸ ਕਰਕੇ ਕਹਿੰਦੇ ਜਿਹੜੀ ਅਕਥ ਕਥਨ ਤੋਂ ਰਹਿਤ ਪਰਮੇਸ਼ਰ ਦੀ ਮਰਿਆਦਾ ਜਾਂ ਸਮਰੱਥਾ ਹੈ ਉਹ ਕਹਿੰਦੇ ਵੇਦ ਕਿਤਾਬ ਵੀ ਪੂਰੀ ਨਹੀਂ ਕਹਿ ਸਕਦੇ।
ਅਬਗਤ ਗਤ ਕਿਵ ਅਲਖ ਲਖਾਈ।
ਔਰ ਇਸ ਤਰ੍ਹਾਂ ਕਹਿੰਦੇ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ ਉਹ ਨਾਸ਼ ਤੋਂ ਵੀ ਰਹਿਤ ਹੈ ਔਰ ਅਲਖ ਉਸ ਨੂੰ ਕਹਿੰਦੇ ਲਖਿਆ ਨਹੀਂ ਜਾ ਸਕਦਾ ਕਿ ਉਸ ਦੀ ਪ੍ਰਾਪਤੀ ਦੀ ਕੀ ਗਤ ਮਰਿਆਦਾ ਹੈ, ਕਿਵੇਂ ਕਹਿੰਦੇ ਕੋਈ ਜਾਣ ਸਕਦਾ ਹੈ। ਕੇਵਲ ਪਰਮੇਸ਼ਰ ਵਾਹਿਗੁਰੂ ਜੀ ਦੇ ਵੱਲੋਂ ਜੋ ਸਤਿਗੁਰਾਂ ਨੇ ਆਪ ਆ ਕਰਕੇ ਇਸ ਸੰਸਾਰ ਦੇ ਵਿੱਚ ਇਹ ਗੁਰਸਿੱਖੀ ਪੰਥ ਚਲਾਇਆ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਅਕਾਲ ਪੁਰਖ ਵਾਹਿਗੁਰੂ ਜੀ ਦਾ ਰੂਪ ਪ੍ਰਗਟ ਹੋਏ ਹਨ। ਉਹਨਾਂ ਸਤਿਗੁਰਾਂ ਨੂੰ ਮਿਲ ਕਰਕੇ ਤਿਨਾਂ ਦੀ ਸੰਗਤ ਵਿੱਚ ਬੈਠ ਕਰਕੇ ਇਹ ਜੋ ਅਲਖ ਲਖਨ ਤੋਂ ਰਹਿਤ ਪਰਮੇਸ਼ਰ ਹੈ ਉਸ ਨੂੰ ਜਾਣਿਆ ਜਾ ਸਕਦਾ ਹੈ।
ਜੀ ਉਪਾਇ ਤਨ ਸਾਜਿਆ, ਮੋਹ ਅੱਖੀ ਨੱਕ ਕੰਨ ਸਵਾਰੇ।
ਹੁਣ ਅੱਗੇ ਭਾਈ ਗੁਰਦਾਸ ਸਾਹਿਬ ਜੀ ਉਹ ਪਰਮੇਸ਼ਰ ਵਾਹਿਗੁਰੂ ਜੀ ਨੇ ਕਿਵੇਂ ਸਾਰੀ ਇਹ ਕੁਦਰਤ ਰਚ ਕਰਕੇ ਜੀਆਂ ਨੂੰ ਪੈਦਾ ਕੀਤਾ ਤੇ ਜੀਆਂ ਨੂੰ ਸਵਾਰਨਾ ਕੀਤਾ, ਇਸ ਬਾਰੇ ਕਥਨ ਕਰਦੇ ਹਨ ਕਿ ਜੀਆਂ ਨੂੰ ਪੈਦਾ ਕਰਕੇ ਵੱਖੋ ਵੱਖਰੇ ਸਰੀਰ ਬਣਾਏ ਹਨ, ਪਰ ਸਾਰਿਆਂ ਵਿੱਚੋਂ ਸ੍ਰੇਸ਼ਟ ਸੋ ਮਨੁੱਖਾ ਜਨਮ ਹੈ ਜਿਸ ਨੂੰ ਪਰਮੇਸ਼ਰ ਵਾਹਿਗੁਰੂ ਜੀ ਦੀ ਪ੍ਰਾਪਤੀ ਦਾ ਰਸਤਾ ਦੱਸਿਆ ਕਿ ਉਹ ਪਰਮੇਸ਼ਰ ਵਾਹਿਗੁਰੂ ਜੀ ਨੇ ਮਨੁੱਖਾਂ ਦਾ ਤਨ ਸਾਜ ਕਰਕੇ ਸੋ ਮੂੰਹ, ਅੱਖਾਂ, ਨੱਕ ਔਰ ਕੰਨ ਲਾ ਕਰਕੇ ਸਰੀਰ ਨੂੰ ਕਿੱਡਾ ਸੁੰਦਰ ਸਵਾਰਨਾ ਕੀਤਾ ਬਣਾਇਆ ਹੈ।
ਹੱਥ ਪੈਰ ਦੇ ਦਾਤ ਕਰ, ਸ਼ਬਦ ਸੁਰਤ ਸੁਭ ਦਿਸ਼ਟ ਦੁਆਰੇ।
ਔਰ ਫਿਰ ਇਸੇ ਤਰ੍ਹਾਂ ਚੱਲਣ ਵਾਸਤੇ ਪੈਰ ਹਨ, ਕੰਮ ਕਰਨ ਵਾਸਤੇ ਹੱਥਾਂ ਦੀ ਉਹ ਪਰਮੇਸ਼ਰ ਵਾਹਿਗੁਰੂ ਜੀ ਨੇ ਦਾਤ ਬਖਸ਼ੀ ਹੈ, ਇਸ ਕਰਕੇ ਉਹ ਦਾਤਾ ਵੱਡਾ ਹੈ। ਫਿਰ ਕਹਿੰਦੇ ਇਹ ਮਨੁੱਖ ਇਸ ਮਨੁੱਖਾ ਜਨਮ ਵਿੱਚ ਸ਼ਬਦ ਬੋਲ ਸਕਦਾ ਹੈ, ਆਪਣੀ ਸੁਰਤ ਨੂੰ ਪਰਮੇਸ਼ਰ ਵਾਹਿਗੁਰੂ ਜੀ ਵਾਲੇ ਪਾਸੇ ਲਾ ਸਕਦਾ ਹੈ। ਹੋਰ ਕਿੰਨੀਆਂ ਜੂਨਾਂ ਹਨ, ਭਾਵੇਂ ਕੋਈ ਜਾਨਵਰ ਹੈ, ਸੋ ਉਹ ਬੋਲ ਕਰਕੇ ਪਰਮੇਸ਼ਰ ਦਾ ਨਾਮ ਨਹੀਂ ਜਪ ਸਕਦੇ। ਇਸ ਕਰਕੇ ਕਹਿੰਦੇ ਇਹ ਜਿਹੜਾ ਮਨੁੱਖਾ ਜਨਮ ਹੈ ਇਹ ਸ੍ਰੇਸ਼ਟ ਹੈ। ਪਰਮੇਸ਼ਰ ਵਾਹਿਗੁਰੂ ਜੀ ਨੇ ਇਸ ਵਿੱਚ ਮਨੁੱਖ ਨੂੰ ਸ਼ਬਦ ਵੀ ਦੱਸਿਆ, ਸ਼ਬਦ ਵੀ ਦਿੱਤਾ ਔਰ ਸੁਰਤ ਵੀ ਦਿੱਤੀ ਹੈ। ਸ਼ਬਦ ਔਰ ਸੁਰਤ ਨੂੰ ਮਿਲਾ ਕਰਕੇ ਉਹ ਪਰਮੇਸ਼ਰ ਵਾਹਿਗੁਰੂ ਜੀ ਨਾਲ ਇਹ ਜੀਵ ਮਿਲਣ ਦੇ ਯੋਗ ਹਨ। ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਬਚਨ ਹਨ, ਜੀਉ ਪਾਏ ਤਨ ਸਾਜਿਆ, ਰੱਖਿਆ ਬਣਤ ਬਣਾਏ, ਅੱਖੀਂ ਦੇਖੈ ਜੀਵ ਬੋਲੇ, ਕੰਨੀ ਸੁਰਤ ਸਮਾਏ। ਇਸ ਤਰ੍ਹਾਂ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਇਹ ਬਚਨ ਹਨ।
ਕਿਰਤ ਵਿਰਤ ਪਰ ਕਿਰਤ ਬਹੋ, ਸਾਸ ਗਿਰਾਸ ਨਿਵਾਸ ਸੰਜਾਰੇ।
ਫਿਰ ਪਰਮੇਸ਼ਰ ਵਾਹਿਗੁਰੂ ਜੀ ਨੇ ਸਾਰਿਆਂ ਨੂੰ ਕਹਿੰਦੇ ਕਿਰਤ ਦੇ ਵਿੱਚ ਲਾਇਆ ਹੋਇਆ। ਕਿਰਤ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਵੇਖੋ ਇਹੋ ਬਚਨ ਹਨ ਨਾ, ਕਿਰਤ ਕਰੋ, ਨਾਮ ਜਪੋ ਔਰ ਵੰਡ ਛਕੋ। ਉਸੇ ਤਰ੍ਹਾਂ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਪਰਮੇਸ਼ਰ ਵਾਹਿਗੁਰੂ ਜੀ ਨੇ ਸਾਰੇ ਜੀਆਂ ਨੂੰ ਆਪਣੇ ਕਿਰਤ ਕੰਮੀ ਲਾਇਆ ਹੋਇਆ ਔਰ ਕਿਰਤ ਵਿਰਤ ਫਿਰ ਕਹਿੰਦੇ ਆਪਣੀ ਉਪਜੀਵਿਕਾ ਕਮਾਉਣ ਵਾਸਤੇ ਇਹ ਜੀਵ ਵੱਖੋ ਵੱਖਰੇ ਢੰਗਾਂ ਦੇ ਨਾਲ ਇੱਕ ਦੂਸਰਿਆਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਹਨ। ਔਰ ਇਸੇ ਤਰ੍ਹਾਂ ਵਾਹਿਗੁਰੂ ਜੀ ਦੇ ਨਾਮ ਜਪਣ ਰੂਪੀ ਜਿਹੜੀ ਸੇਵਾ ਉਹ ਕਹਿੰਦੇ ਸਾਰਿਆਂ ਤੋਂ ਸ੍ਰੇਸ਼ਟ ਔਰ ਚੰਗੀ ਹੈ। ਔਰ ਸਾਸ ਗਰਾਸ ਨਿਵਾਸ ਸੰਜਾਰੇ, ਕਹਿੰਦੇ ਵਾਹਿਗੁਰੂ ਜੀ ਦਾ ਨਾਮ ਜਿਹੜਾ ਸਵਾਸ ਗਰਾਸ ਜਪਣਾ, ਇਸ ਕਰਕੇ ਕਹਿੰਦੇ ਇਹ ਮਿਲੇ ਹੋਏ ਸਵਾਸ ਵੀ ਸਫਲੇ ਹਨ। ਕਿਰਤ ਜਿਹੜੀ ਕਹਿੰਦੇ ਉਹ ਧਰਮ ਦੀ ਕਰਨੀ, ਵਿਰਤ ਉਪਜੀਵਿਕਾ ਪ੍ਰਾਪਤ ਕਰਨ ਵਾਸਤੇ ਲੋਭ ਛੱਡਣਾ, ਇਸ ਤਰ੍ਹਾਂ ਕਹਿੰਦੇ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਲ ਮਿਲਿਆ ਜਾ ਸਕਦਾ ਹੈ।
ਰਾਗ ਰੰਗ ਰਸ ਪਰਸਦੇ, ਗੰਧ ਸੁਗੰਧ ਸੰਦ ਪ੍ਰਕਾਰੇ।
ਔਰ ਫਿਰ ਕਹਿੰਦੇ ਇਹ ਕੰਨ ਜਿਹੜੇ ਹਨ, ਕੰਨਾਂ ਵਿੱਚ ਵੱਖੋ ਵੱਖਰੇ ਰਾਗ ਆਵਾਜ਼ਾਂ ਦਿੱਤੀਆਂ, ਕੰਨਾਂ ਨੂੰ ਸੁਣਨ ਵਾਸਤੇ ਪਰਮੇਸ਼ਰ ਨੇ ਦਿੱਤਾ ਹੈ ਕਿ ਵਾਹਿਗੁਰੂ ਜੀ ਦਾ ਨਾਮ ਜੇ ਇਹਨਾਂ ਨਾਲ ਸੁਣੀਏ ਤੇ ਇਹ ਕੰਨ ਪਵਿੱਤਰ ਹਨ। ਔਰ ਇਸੇ ਤਰ੍ਹਾਂ ਅੱਖਾਂ ਜਿਹੜੀਆਂ ਵੱਖੋ ਵੱਖਰੇ ਰੰਗ ਤਮਾਸ਼ੇ ਵੇਖਦੀਆਂ, ਔਰ ਫਿਰ ਇਹ ਜਿਹੜੀ ਜੀਭ ਹੈ ਇਹ ਵੱਖੋ ਵੱਖਰੇ ਰਸਾਂ ਨੂੰ ਮਾਣਦੀ ਹੈ।
ਔਰ ਚਮੜੀ ਦੇ ਵਿੱਚੋਂ ਵੱਖੋ ਵੱਖਰੀਆਂ ਸੁਗੰਧਾਂ ਇਹ ਸਪਰਸ਼ ਕਰਕੇ ਮਾਣਦਾ ਮਨੁੱਖ। ਤੋ ਇਸੇ ਤਰ੍ਹਾਂ ਇਹ ਪਰਮੇਸ਼ਰ ਵਾਹਿਗੁਰੂ ਜੀ ਦਾ ਬਣਾਇਆ ਹੋਇਆ ਸਰੀਰ ਵੱਖੋ ਵੱਖਰੇ ਰੰਗਾਂ ਦੀਆਂ, ਵੱਖੋ ਵੱਖਰੇ ਅੰਗਾਂ ਦੀਆਂ ਕਹਿੰਦੇ ਆਪਣੀਆਂ ਆਪਣੀਆਂ ਸੋ ਖੂਬੀਆਂ ਹਨ, ਵਿਸ਼ੇਸ਼ਤਾਈਆਂ ਹਨ। ਪਰ ਜਿਨ੍ਹਾਂ ਅੱਖਾਂ ਦੇ ਨਾਲ ਸਤਿਗੁਰੂ ਜੀ ਦੇ ਦਰਸ਼ਨ ਹੋ ਜਾਣ ਔਰ ਜਿਨ੍ਹਾਂ ਕੰਨਾਂ ਦੇ ਨਾਲ ਸਤਿਗੁਰੂ ਜੀ ਦਾ ਜਸ ਸੁਣਿਆ ਜਾਵੇ, ਉਹ ਸਰਵਣ ਕੰਨ ਔਰ ਅੱਖਾਂ ਪਵਿੱਤਰ ਹਨ। ਜਿਸ ਜ਼ੁਬਾਨ ਦੇ ਨਾਲ ਸਤਿਗੁਰੂ ਜੀ ਦਾ ਜਸ ਗਾਇਆ ਜਾਵੇ, ਉਹ ਫਿਰ ਜ਼ੁਬਾਨ ਵੀ ਪਵਿੱਤਰ ਹੋ ਜਾਂਦੀ ਹੈ।
ਸਾਧਨ ਭੋਜਨ ਬੁੱਧ ਬਲ, ਟੇਕ ਵਿਵੇਕ ਵਿਚਾਰ ਵਿਚਾਰੇ।
ਔਰ ਕਹਿੰਦੇ ਸਾਧਨ ਨਾਮ ਕੱਪੜਿਆਂ ਦਾ, ਭੋਜਨ ਔਰ ਬੁੱਧੀ ਤੇ ਬਲ ਦਿੱਤਾ ਪਰਮੇਸ਼ਰ ਵਾਹਿਗੁਰੂ ਜੀ ਨੇ ਮਨੁੱਖ ਨੂੰ। ਕਹਿੰਦੇ ਪਾਉਣ ਵਾਸਤੇ ਬਸਤਰ ਹਨ, ਖਾਣ ਵਾਸਤੇ ਭੋਜਨ ਹੈ, ਔਰ ਸਾਰੇ ਸਮਾਜ ਨੂੰ ਸੰਸਾਰ ਵਿੱਚ ਚੱਲਣ ਵਾਸਤੇ ਮਨੁੱਖ ਦੇ ਪਾਸ ਬੁੱਧੀ ਹੈ ਔਰ ਬਲ ਹੈ। ਇਸੇ ਕਰਕੇ ਸਤਿਗੁਰੂ ਜੀ ਨੇ ਪਾਵਨ ਬਾਣੀ ਦੇ ਵਿੱਚ ਮਨੁੱਖਾ ਜਨਮ ਨੂੰ ਸਭ ਤੋਂ ਉੱਤਮ ਔਰ ਸਾਰਿਆਂ ਦਾ ਸਰਦਾਰ ਆਖਿਆ ਕਿ ਵੇਖੋ, ਭਾਵੇਂ ਕਿੰਨਾ ਹੀ ਬਲ ਹੋਵੇ ਜਾਨਵਰਾਂ ਵਿੱਚ, ਜੰਗਲਾਂ ਦੇ ਵਿੱਚ ਹਾਥੀ ਵੀ ਹੈ, ਸ਼ੇਰ ਵੀ ਹੈ, ਕਿੰਨੇ ਬਲੀ ਹਨ, ਪਰ ਉਹਨਾਂ ਨੂੰ ਮਨੁੱਖ ਨੇ ਆਪਣੇ ਕਾਬੂ ਦੇ ਵਿੱਚ ਕੀਤਾ ਹੋਇਆ। ਇਸ ਤਰ੍ਹਾਂ ਕਹਿੰਦੇ ਉਹ ਪਰਮੇਸ਼ਰ ਵਾਹਿਗੁਰੂ ਜੀ ਨੇ ਜਿੰਨਾ ਬਲ ਮਨੁੱਖ ਨੂੰ ਦਿੱਤਾ ਹੈ, ਹੋਰ ਕਿਸੇ ਵਿੱਚ ਇੰਨਾ ਬਲ, ਇੰਨੀ ਬੁੱਧੀ ਨਹੀਂ ਹੈ ਕਿ ਇਹਨਾਂ ਬਲ ਔਰ ਬੁੱਧੀ ਕਰਕੇ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਲ ਮਿਲਿਆ ਜਾ ਸਕਦਾ ਹੈ। ਇਸੇ ਕਹਿੰਦੇ ਸ੍ਰੇਸ਼ਟ ਬੁੱਧੀ ਨੂੰ ਪ੍ਰਾਪਤ ਕਰਕੇ ਸਤਿਗੁਰੂ ਜੀ ਦਾ ਜਿਹੜਾ ਗਿਆਨ ਹੈ, ਉਸ ਦੀ ਵਿਚਾਰ ਹੋ ਸਕਦੀ ਹੈ।
ਦਾਨੇ ਕੀਮਤ ਨਾ ਪਵੈ, ਬੇਸੁਮਾਰ ਦਾਤਾਰ ਪਿਆਰੇ।
ਇਸ ਕਰਕੇ ਕਹਿੰਦੇ ਉਸ ਪਰਮੇਸ਼ਰ ਵਾਹਿਗੁਰੂ ਜੀ ਦੀ ਜੋ ਸਭ ਦਾ ਦਾਤਾ ਹੈ, ਸਾਰਿਆਂ ਨੂੰ ਦਾਨ ਦੇਣ ਵਾਲਾ, ਉਸ ਦੇ ਦਿੱਤੇ ਹੋਏ ਦਾਨ ਦੀ ਕੋਈ ਕਹਿੰਦੇ ਕੀਮਤ ਨਹੀਂ ਪੈ ਸਕਦੀ। ਉਹ ਪਰਮੇਸ਼ਰ ਵਾਹਿਗੁਰੂ ਜੀ ਤਾਂ ਬੇਸ਼ੁਮਾਰ, ਜੋ ਬਿਨਾਂ ਕਿਸੇ ਸੋ ਕੀਮਤ ਤੋਂ, ਬਿਨਾਂ ਕਿਸੇ ਗਿਣਤੀ ਤੋਂ ਅਨੇਕਾਂ ਹੀ ਉਸਨੇ ਭੰਡਾਰੇ ਭਰ ਰੱਖੇ ਹਨ। ਆਪਣੇ ਪਿਆਰਿਆਂ ਨੂੰ ਉਹ ਨਾਮ ਦੀ ਦਾਤ, ਪਦਾਰਥਾਂ ਦੀ ਦਾਤ ਦੇ ਕਰਕੇ ਨਵਾਜਦਾ ਹੈ। ਇਸ ਕਰਕੇ ਕਹਿੰਦੇ ਉਸ ਪਰਮੇਸ਼ਰ ਵਾਹਿਗੁਰੂ ਜੀ ਦੇ ਦਿੱਤੇ ਹੋਏ ਦਾਨ ਨੂੰ ਕੌਣ ਜਾਣ ਜਾਂ ਸਮਝ ਸਕਦਾ ਹੈ।
ਲੇਖ ਅਲੇਖ ਅਸੰਖ ਅਪਾਰੇ।
ਔਰ ਪਰਮੇਸ਼ਰ ਵਾਹਿਗੁਰੂ ਜੀ ਦੇ ਜਿਹੜੇ ਲੇਖ, ਜੋ ਪਰਮੇਸ਼ਰ ਵਾਹਿਗੁਰੂ ਜੀ ਦਾ ਲੇਖਾ ਕਹਿੰਦੇ ਉਹ ਲਿਖਿਆ ਨਹੀਂ ਜਾ ਸਕਦਾ, ਕਿਉਂਕਿ ਉਸ ਦੇ ਪਾਸ ਅਸੰਖ ਹੀ ਸੋ ਦਾਤਾਂ ਹਨ, ਅਸੰਖ ਦਾਤਾਂ ਦਾ ਉਹ ਮਾਲਕ ਹੈ। ਇਸ ਕਰਕੇ ਕਹਿੰਦੇ ਉਸ ਦਾ ਜਿਹੜਾ ਪਾਰਾਵਾਰ ਉਹ ਨਹੀਂ ਪਾਇਆ ਜਾ ਸਕਦਾ।
ਪੰਜ ਤਤ ਪਰਵਾਨ ਕਰ ਖਾਣੀ ਚਾਰੇ ਜਗਤ ਉਪਾਇਆ।
ਪਰਮੇਸ਼ਰ ਵਾਹਿਗੁਰੂ ਜੀ ਨੇ ਇਹ ਕੁਦਰਤ ਨੂੰ ਕਿਵੇਂ ਬਣਾਇਆ? ਪੰਜ ਤੱਤਾਂ ਨੂੰ ਪ੍ਰਵਾਨ ਕਰਕੇ ਚਾਰ ਖਾਣੀਆਂ ਅੰਡਜ ਜੇਰਜ ਸੇਤਜ ਉਤਭੁਜ, ਇਹ ਚਾਰੇ ਖਾਣੀਆਂ ਦੇ ਵਿੱਚ ਫਿਰ ਇੱਕੀ ਇੱਕੀ ਲੱਖ ਜੂਨ ਪੈਦਾ ਕਰਕੇ ਚੁਰਾਸੀ ਲੱਖ ਦੀ ਗਿਣਤੀ ਜਿਹੜੀ ਬਣਾ ਕਰਕੇ ਇਹ ਜਗਤ ਨੂੰ ਪੈਦਾ ਕੀਤਾ ਹੈ।
ਲੱਖ ਚੌਰਾਸੀ ਜੂਨ ਵਿੱਚ ਆਵਾ ਗਵਨ ਚਲਤ ਵਰਤਾਇਆ।
ਚੁਰਾਸੀ ਲੱਖ ਜੂਨ ਹੈ ਜਿਹੜੀ, ਉਸ ਵਿੱਚ ਫਿਰ ਆਵਾਗੌਣ ਜੰਮਣ ਮਰਨ ਦਾ ਇਹ ਗੇੜ ਬਣਾ ਦਿੱਤਾ ਪਰਮੇਸ਼ਰ ਨੇ। ਜੀਵ ਆਪਣੇ ਕਰਮਾਂ ਅਨੁਸਾਰ ਮਿਲੀ ਹੋਈ ਆਰਜ਼ੂ ਨੂੰ ਭੋਗ ਕਰਕੇ ਉਸੇ ਪਰਮੇਸ਼ਰ ਦੇ ਹੁਕਮ ਵਿੱਚ ਇਸ ਆਵਾਗੌਣ ਦੇ ਚੱਕਰ ਵਿੱਚ ਪਏ ਹੋਏ ਹਨ।
ਇਕਸ ਇਕਸ ਜੂਨ ਵਿੱਚ ਜੀ ਜੰਤ ਅਣਗਣਤ ਵਧਾਇਆ।
ਕਹਿੰਦੇ ਇੱਕ ਇੱਕ ਜੂਨ ਵਿੱਚ ਹੀ ਜੇ ਗਿਣਤੀ ਕਰਨੀ ਹੋਵੇ ਤੇ ਅਗਣਤੀ ਜੀਵ ਹਨ। ਵੇਖੋ, ਮਨੁੱਖਾਂ ਦੀ ਇਕੱਲੀ ਗਿਣਤੀ ਕਰਨੀ ਹੋਵੇ ਤੇ ਉਹ ਨਹੀਂ ਹੋ ਸਕਦੀ। ਅਨੇਕਾਂ ਮਨੁੱਖ ਆਪਣੀ ਇਸ ਜੂਨ ਵਿੱਚ ਗਿਣਤੀ ਤੋਂ ਰਹਿਤ ਹਨ ਔਰ ਹੋਰ ਜੀਵ ਜੰਤੂਆਂ ਨੂੰ ਕਿੰਨਾ ਪਰਮੇਸ਼ਰ ਨੇ ਵਧਾਇਆ ਬਣਾਇਆ ਹੈ, ਉਹ ਆਪ ਹੀ ਜਾਣਨ ਵਾਲਾ ਹੈ।
ਲੇਖੈ ਅੰਦਰ ਸਭ ਕੋ ਸਭਨਾ ਮਸਤਕ ਲੇਖ ਲਿਖਾਇਆ।
ਇੱਕ ਕਹਿੰਦੇ ਪਰਮੇਸ਼ਰ ਵਾਹਿਗੁਰੂ ਜੀ ਤੋਂ ਬਿਨਾਂ ਹੋਰ ਸਾਰੇ ਜਿਹੜੇ ਜੀਵ ਹਨ ਉਹ ਲੇਖੇ ਦੇ ਵਿੱਚ ਹਨ। ਸਾਰੇ ਜੀਆਂ ਦਾ ਆਪਣਾ ਆਪਣਾ ਕਹਿੰਦੇ ਲੇਖਾ ਹੈ। ਮਸਤਕ ਦੇ ਜਿਹੜੇ ਲਿਖੇ ਹੋਏ ਕਰਮ ਹਨ, ਉਹਨਾਂ ਅਨੁਸਾਰ ਜੀਵ ਕਰਮਾਂ ਦੇ ਵਿੱਚ ਲੱਗਦੇ ਹਨ।
ਲੇਖੈ ਸਾਸ ਗਿਰਾਸ ਦੇ ਲੇਖ ਲਿਖਾਰੀ ਅੰਤ ਨਾ ਪਾਇਆ।
ਔਰ ਪਰਮੇਸ਼ਰ ਵਾਹਿਗੁਰੂ ਜੀ ਜਿਹੜੇ ਕਹਿੰਦੇ ਸਵਾਸ ਦਿੱਤੇ ਹਨ ਔਰ ਗਿਰਾਹੀ ਕਰਨ ਵਾਸਤੇ ਭੋਜਨ ਆਦਿਕ ਦਿੱਤਾ ਹੈ, ਇਹ ਸਾਰਾ ਕਹਿੰਦੇ ਜਿਹੜਾ ਹਿਸਾਬ ਕਿਤਾਬ ਹੈ ਉਹ ਲਿਖਿਆ ਜਾ ਰਿਹਾ ਹੈ, ਇਸ ਦਾ ਕਹਿੰਦੇ ਅੰਤ ਨਹੀਂ ਪਾਇਆ ਜਾ ਸਕਦਾ।
ਆਪ ਅਲੇਖ ਨਾ ਅਲਖ ਲਖਾਇਆ।
ਪਰ ਇੱਕ ਪਰਮੇਸ਼ਰ ਵਾਹਿਗੁਰੂ ਜੀ ਹੈ ਜੋ ਲੇਖੇ ਤੋਂ ਰਹਿਤ ਹੈ, ਜਿਸ ਦਾ ਕਹਿੰਦੇ ਲੇਖਾ ਨਹੀਂ ਕੋਈ ਲਿਖਣ ਵਾਲਾ, ਨਾ ਉਸਨੂੰ ਲਖਣ ਵਾਲਾ, ਜਾਣਨ ਵਾਲਾ। ਪੂਰੇ ਸਤਿਗੁਰਾਂ ਦੀ ਕਿਰਪਾ ਨਾਲ ਪਰਮੇਸ਼ਰ ਵਾਹਿਗੁਰੂ ਜੀ ਨੂੰ ਜਾਣਿਆ ਜਾਂ ਸਮਝਿਆ ਜਾ ਸਕਦਾ ਹੈ। ਇਸ ਕਰਕੇ ਪਰਮੇਸ਼ਰ ਵਾਹਿਗੁਰੂ ਅਲੇਖ ਲੇਖੇ ਤੋਂ ਰਹਿਤ ਹੈ ਔਰ ਸਾਰੇ ਜੀਆਂ ਨੂੰ ਉਸਨੇ ਲੇਖੇ ਦੇ ਵਿੱਚ ਲਾਇਆ ਹੈ। ਪਰ ਪੂਰੇ ਸਤਿਗੁਰਾਂ ਦੀ ਸ਼ਰਨ ਵਿੱਚ ਪੈ ਕਰਕੇ ਜੀਵ ਕਹਿੰਦੇ ਇਸ ਲੇਖੇ ਤੋਂ ਬਚ ਸਕਦਾ ਹੈ। ਇਸ ਪ੍ਰਕਾਰ ਭਾਈ ਗੁਰਦਾਸ ਸਾਹਿਬ ਜੀ ਨੇ ਇਹਨਾਂ ਪਾਵਨ ਪੌੜੀਆਂ ਦੇ ਵਿੱਚ ਉਸ ਪਰਮੇਸ਼ਰ ਵਾਹਿਗੁਰੂ ਜੀ ਦੀ ਬੇਅੰਤ ਵਡਿਆਈ ਨੂੰ ਕਥਨ ਕੀਤਾ ਹੈ ਕਿ ਕਿਵੇਂ ਉਹ ਕੁਦਰਤ ਨੂੰ ਸਾਜਦਾ ਹੈ, ਫਿਰ ਨਵਾਜਦਾ ਹੈ, ਫਿਰ ਸੰਭਾਲਦਾ ਹੈ, ਕਿਵੇਂ ਕਿਵੇਂ ਉਸ ਨੇ ਇਸ ਜੂਨਾਂ ਦਾ ਵਿਸਥਾਰ ਕੀਤਾ ਹੈ, ਕਿਵੇਂ ਜੀ ਜੰਤ ਪੈਦਾ ਕੀਤੇ, ਕਿਵੇਂ ਉਹ ਦਾਤ ਦਾਤਾਂ ਦੇ ਰਿਹਾ ਹੈ। ਇਸ ਪ੍ਰਕਾਰ ਇਹ ਆਪਾਂ ਵਿਚਾਰ ਕੁਝ ਸਮੇਂ ਵਾਸਤੇ ਕੀਤੀ ਹੈ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ, ਅੱਗੇ ਤੋਂ ਸਮੱਤ ਬਖਸ਼ਿਸ਼ ਕਰਨੀ। ਅਖੀਰਲੀਆਂ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਹੈ ਜੀ।
ਲੇਖੈ ਸਾਸ ਗਿਰਾਸ ਦੇ ਲੇਖ ਲਿਖਾਰੀ ਅੰਤ ਨ ਪਾਇਆ, ਆਪ ਅਲੇਖ ਨਾ ਅਲਖ ਲਖਾਇਆ।
waheguru ਜੀ ਕਾ khalsa, waheguru ਜੀ ਕੀ ਫਤਿਹ।
khalsa, waheguru ਜੀ ਕੀ ਫਤਿਹ।